ਇੱਥੇ ਮੰਮੀ ਕਰ ਰਹੀ ਹੈ ਜੀ ਸੰਨੀ। ਇਹ ਕੱਲ੍ਹ ਦੀ ਵੀਡੀਓ ਹੈਗੀ, ਕੱਲ੍ਹ ਸ਼ਾਮ ਨੂੰ 3, 3:30, 4 ਕੁ ਦਾ ਟਾਈਮ ਹੈ ਜੀ। ਤੇ ਮੰਮੀ ਕਰ ਰਹੀ ਹੈ ਸੰਨੀ ਤੇ ਨਾਲ ਇਹ ਮੰਮੀ ਕਰ ਰਹੀ ਸੀ ਬੈੜੀ ਨੂੰ ਸੰਨੀ, ਕਿਉਂਕਿ ਬੈੜੀ ਨੂੰ ਲੇਟੀ ਪਾਉਂਦੇ ਨੇ ਜੀ, ਕਿਉਂਕਿ ਬੈੜੀ ਆਪਣੀ ਇਕੱਲੀ ਦੁੱਧ ਦਿੰਦੀ ਆ, ਬਾਕੀ ਮੱਝਾਂ ਆਪਣੀਆਂ ਸੂਣ ਵਾਲੀਆਂ ਨੇ। ਇੱਧਰ ਇਹ ਕਰ ਰਹੇ ਨੇ ਜੀ ਸੰਨੀ ਤੇ ਇੱਧਰ ਸਹਿਜ ਬੈਠਾ ਸੀਗਾ ਟਰੈਕਟਰ ਤੇ। ਤੇ ਦੇਖੋ, ਸੰਨੀ ਕਰ ਰਹੇ ਨੇ ਜੀ ਇੱਧਰ। ਇੱਧਰ ਸ਼ਾਮ ਦਾ ਟਾਈਮ ਹੈ, ਬਾਈ ਟਰੈਕਟਰ ਲੈ ਕੇ ਆਏ ਸੀ, ਖੇਤੋਂ ਹਰਾ ਲੈ ਕੇ ਆਏ ਸੀ ਜੀ। ਮੈਂ ਤੜਕਾ ਤਿਆਰ ਕਰ ਲਿਆ, ਹੁਣ ਬਣਾਵਾਂਗੇ ਕੜ੍ਹੀ। ਕੜ੍ਹੀ ਬਣਾਵਾਂਗੇ। ਜੀ ਮੈਂ ਚੁੱਲ੍ਹੇ 'ਤੇ ਪਤੀਲਾ ਧਰ ਲਿਆ ਗਾ, ਅੱਗ ਆਪਣੀ ਮੱਚ ਰਹੀ ਹੈਗੀ। ਤੇ ਹੁਣ ਇੱਥੇ ਮੈਂ ਧਰੂੰਗੀ ਜੀ ਕੜ੍ਹੀ। ਟਾਈਮ ਹੋ ਗਿਆ ਜੀ 12 ਵੱਜ ਕੇ 9 ਮਿੰਟ। ਤੇ ਖੇਤ ਰੋਟੀ ਭੇਜਣੀ ਆ, ਦਾਲ ਲਾਹ ਰਹੇ ਨੇ ਆਪਣੀ ਦੀਦੀ। ਇੰਨੇ ਟਾਈਮ 'ਚ ਤੇਲ ਗਰਮ। ਲੂਣ ਮਿਰਚ ਮੈਂ ਸਾਰਾ ਇੱਕ ਕੌਲੀ 'ਚ ਪਾ ਕੇ ਰੱਖ ਲਿਆ ਜੀ। ਇੱਧਰ ਰੱਖ ਲਿਆ ਆਪਣਾ ਤੜਕਾ। ਲਓ ਜੀ, ਤੜਕਾ ਆਪਣਾ ਬਣ ਗਿਆ। ਹੁਣ ਇਹਦੇ ਵਿੱਚ ਪਾਉਂਗੀ ਮੈਂ ਲੂਣ ਮਿਰਚ। ਲੂਣ ਮਿਰਚ ਮੈਂ ਅਲੱਗ ਪਾ ਕੇ ਰੱਖ ਲਿਆ ਸੀ। ਠੀਕ ਹੈ। ਆਲੂ ਪਾ ਕੇ ਬਣਾਵਾਂਗੇ ਜੀ ਆਪਾਂ।
ਦੇਖੋ, ਕੜ੍ਹੀ ਆਪਣੀ ਰਿੱਝ ਰਹੀ ਆ। ਦੇਖੋ ਜੀ, ਕੜ੍ਹੀ ਆਪਣੀ ਰਿੱਝੇ ਮਾਰੋ ਮਾਰ, ਘੱਟੋ ਘੱਟ ਮੈਂ ਅੱਧਾ ਪੌਣਾ ਘੰਟਾ ਕੜ੍ਹੀ ਨੂੰ ਰਿੰਨ੍ਹਦੀ ਹਾਂ ਜੀ, ਫਿਰ ਜਾ ਕੇ ਕਿਤੇ ਵਧੀਆ ਬਣਦੀ ਹੈ। ਘਿਓ ਪਾਇਆ ਜੀ ਇਹਦੇ ਵਿੱਚ। ਤੇ ਕੜ੍ਹੀ ਆਪਣੀ ਬਿਲਕੁਲ ਬਣ ਕੇ ਹੁਣ ਤਿਆਰ ਆ। ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਆ। ਲਓ ਜੀ, ਹੁਣ ਗੁੰਨ ਰਹੇ ਆਟਾ, ਉਹ ਤੋਂ ਬਾਅਦ ਆਪਾਂ ਭੇਜਣੀ ਹੈ ਖੇਤ ਰੋਟੀ। ਕੜ੍ਹੀ ਆਪਣੀ ਬਣ ਰਹੀ ਹੈ ਇੱਧਰ। ਲਓ ਜੀ, ਆਟਾ ਮੈਂ ਗੁੰਨ ਲਿਆ, ਹੁਣ ਮੈਂ ਜੀ ਚੁੱਲ੍ਹੇ ਤੇ ਰੋਟੀ ਲਾਉਂਗੀ। ਠੀਕ ਹੈ ਜੀ। ਸ਼ਾਮ ਦਾ ਟਾਈਮ ਹੈ ਜੀ, ਹੁਣ ਮੈਂ ਰੋਟੀ ਲਾ ਰਹੀ ਹਾਂ ਚੁੱਲ੍ਹੇ ਤੇ, ਕਿ ਚੁੱਲ੍ਹੇ ਤੇ ਛੇਤੀ ਬਣ ਜਾਂਦੀ ਹੈ, ਗੈਸ ਤੇ ਤਾਂ ਬਸ ਟਾਈਮ ਪਾਸ ਕਰਨੀ ਹੈ। ਲਓ ਜੀ, ਆਪਾਂ ਖਾਂਦੇ ਹਾਂ ਰੋਟੀ। ਉਧਰ ਮੈਂ ਸਾਰਾ ਕੁਛ ਲਾ ਲੂ ਆਈ ਹਾਂ। ਠੀਕ ਹੈ ਜੀ, ਅੱਜ ਲਈ ਇੰਨਾ ਹੀ, ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੀ ਹਾਂ। ਠੀਕ ਹੈ ਜੀ, ਮੇਰੇ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।